ਹੌਸਲੇ ਪਰਬਤਾਂ ਵਰਗੇ ਸਦਾ ਹੀ ਅਡੋਲ ਰਹਿਣਗੇ, ਨਹੀਂ ਝੁਕਦੇ, ਝੁਕਦੇ ਤੂਫਾਨਾਂ ਮੂਹਰੇ, ਖੜਨਗੇ ਅੱਗੇ ਰੋੜਦੇ ਰੋੜਦੇ ਰੋੜਦੇ। ਸਿੱਧ ਕੋਨ ਸੋਹਣੇ ਅੰਮੀਏ ਅਸੀਂ ਡੋਲਦੇ, ਸਿੱਧ ਕੋਨ ਸੋਹਣੇ ਅੰਮੀਏ ਅਸੀਂ ਡੋਲਦੇ।
ਤੁਹਾਡੇ ਪਿਤਾ ਦੇ ਦਾਦੇ ਧੰਨ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਤਲਵਾਰ ਦਿੱਤੀ, ਚਾਰ ਧਰਮ ਯੁੱਧ ਕੀਤੇ, ਆਪਣਾ ਸਿਦਕ ਨਹੀਂ ਡੁਲਾਇਆ। ਤੁਹਾਡੇ ਦਾਦੇ ਨੇ ਦਿੱਲੀ ਦੇ ਚਾਂਦਨੀ ਚੌਂਕ ਵਿੱਚ ਆਪਣਾ ਸੀਸ ਤੇ ਵਾਰ ਦਿੱਤਾ, ਪਰ ਆਪਣਾ ਧਰਮ ਨਹੀਂ ਡੁਲਾਇਆ। ਤੁਹਾਡਾ ਪਿਤਾ ਵੀ ਇਸ ਧਰਮ ਯੁੱਧ ਦੇ ਵਿੱਚ ਬਹੁਤ ਵੱਡਾ ਪੈਗਾਮ ਦੇ ਰਿਹਾ ਹੈ।
ਕਦੇ ਬਲੌਗਰ ਆਏ ਵੇ ਆ।
ਦੇਖਿਓ ਕਿਤੇ ਸਾਹਮਣੇ ਖਲੋਤੀ ਮੌਤ ਨੂੰ ਦੇਖ ਕੇ ਰਾਜ ਭਾਗ ਦੇ ਲਾਲਚ ਵਿੱਚ, ਹੂਰਾਂ ਦੇ ਗੋਡਿਆਂ ਦੇ ਲਾਲਚ ਵਿੱਚ ਆਣ ਕੇ ਆਪਣਾ ਸਿਦਕ ਨਾ ਡੁਲਾ ਦਿਓ।
ਪਹਿਲਾਂ ਇਸ਼ਨਾਨ ਕਰਕੇ ਅੱਗੇ ਓਏ।
ਹਜ਼ੂਰ ਪਾਤਸ਼ਾਹ ਦੇ ਨੂਰੇ ਨਜ਼ਰ ਧੰਨ ਮਾਤਾ ਗੁਜਰ ਕੌਰ ਨੂੰ ਅਖੀਰਲੀਆਂ ਗੱਲਾਂ ਕਿ ਮਾਂ, ਸਾਡਾ ਫਿਕਰ ਨਾ ਕਰੀਂ, ਅਸੀਂ ਬੇਸ਼ੱਕ ਉਮਰ ਬੜੀ ਛੋਟੀ ਹੈ, ਪਰ ਤੇਰੇ ਚਰਨਾਂ ਤੋਂ ਜੋ ਭਗਤੀ ਦੀ ਸ਼ਕਤੀ ਪ੍ਰਾਪਤ ਕੀਤੀ ਵਜ਼ੀਰ ਖਾਨ ਸਾਡਾ ਤੇ ਵਜ਼ੀਰ ਖਾਨ ਜ਼ਾਲਮ ਹੈ, ਉਸਨੇ ਮੇਰੇ ਪੋਤੇ ਧਰਮ ਦੇ ਵਿੱਚ ਪਰਪੱਕ ਹਨ, ਇਹ ਸਿਦਕ ਤੋਂ ਨਹੀਂ ਡੋਲਣਗੇ ਤੇ ਵਜ਼ੀਰ ਖਾਨ ਜਿਹੜਾ ਹੈ ਉਹ ਆਪਣੇ ਜ਼ੁਲਮ ਤੋਂ ਨਹੀਂ ਡੋਲੇਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਲੋਹੜੀ ਤੋਂ ਬਾਅਦ ਜੰਡ ਸਾਹਿਬ ਮਾਘੀ ਮੇਲਾ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਮਾਘੀ ਦਾ ਮੇਲੇ ਦਰਸ਼ਨ ਕਰਾਉਣੇ।
ਤੇਰਾਂ ਪੋਹ ਸੰਮਤ ਸਤਾਰਾਂ ਸੌ ਇਕਾਹਠ ਨੂੰ ਆਪਣੇ ਪੋਤਿਆਂ ਨੂੰ ਤਿਆਰ ਕੀਤਾ। ਕੇਸਰੀ ਰੰਗ ਦੇ ਦਮਾਲੇ ਸਜਾਏ ਗਏ ਔਰ ਕੇਸਰੀ ਰੰਗ ਦੇ ਚੋਲੇ, ਨੀਲੇ ਰੰਗ ਦੀਆਂ ਉੱਪਰ ਝੱਗੀਆਂ ਔਰ ਛੋਟੀਆਂ ਛੋਟੀਆਂ ਕਲਗੀਆਂ ਬੜੀਆਂ ਸੁੰਦਰ ਸਜਾ ਕੇ ਧੰਨ ਮਾਤਾ ਗੁਜਰ ਕੌਰ ਨੇ ਆਪਣੇ ਪੋਤਿਆਂ ਨੂੰ ਤਿਆਰ ਕੀਤਾ। ਕਚਹਿਰੀ ਵੱਲ ਜਾਣ ਲੱਗਿਆਂ ਆਪਣੇ ਪੋਤਿਆਂ ਨੂੰ ਧੰਨ ਮਾਤਾ ਗੁਜਰ ਕੌਰ ਕੁਝ ਅਖੀਰਲੇ ਸ਼ਬਦ ਕਹਿ ਰਹੀ, ਦੇਖੋ ਮੇਰੇ ਲਾਲ, ਸਾਹਮਣੇ ਖਲੋਤੀ ਮੌਤ ਨੂੰ ਦੇਖ ਕੇ ਘਬਰਾ ਨਾ ਜਾਇਓ, ਕਿਤੇ ਹੂਰਾਂ ਦੇ ਡੋਲਿਆਂ ਦੇ ਲਾਲਚ ਵਿੱਚ ਆਣ ਕੇ ਆਪਣਾ ਧਰਮ ਨਾ ਤਿਆਗ ਦਿਓ। ਤੁਹਾਡੇ ਵੱਡਿਆਂ ਦਾ ਬਹੁਤ ਵੱਡਾ ਇਤਿਹਾਸ ਹੈ। ਤੁਹਾਡੇ ਦਾਦੇ ਦੇ ਦਾਦੇ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਸੱਚ ਨੂੰ ਮਚਾਉਣ ਦੀ ਕੋਸ਼ਿਸ਼ ਕੀਤੀ ਲਾਹੌਰ ਦੀ ਧਰਤੀ ਤੇ, ਉੱਪਰ ਦੀ ਦੇਗ ਵਿੱਚ ਉਬਾਲ ਕੇ, ਸੀਸ ਵਿੱਚ ਤੱਤਾ ਰੇਤਾ ਪਾ ਕੇ, ਤੱਤੀ ਤਵੀ ਤੇ ਬਿਠਾ ਕੇ ਕੁਛ ਨਹੀਂ ਵਿਗਾੜ ਸਕਿਆ। ਅੱਜ ਸਰਹੰਦ ਦੀ ਦੀਵਾਰ ਵਿੱਚ ਸੱਚ ਨੂੰ ਖਤਮ ਕਰਨ ਦੀ ਪੂਰੀ ਵਾਹ ਲਾਈ ਵਜ਼ੀਰ ਖਾਨ ਨੇ, ਰਾਜ ਨੇ, ਪਰ ਇੱਥੇ ਸੱਚ ਨੂੰ ਖਤਮ ਨਹੀਂ ਕਰ ਸਕੇ।
ਓਏ ਇੱਧਰ
ਕੁਝ ਪਲਾਂ ਬਾਅਦ ਇਹ ਦੀਵਾਰ ਡਿੱਗੀ, ਦੀਵਾਰ ਡਿੱਗੀ ਤੇ ਦੇਖਿਆ ਭੱਜ ਕੇ ਆਲਮ ਖਾਜਰਾ ਨੇ ਦੋਨਾਂ ਸਾਹਿਬਜ਼ਾਦਿਆਂ ਦੇ ਦੁਆਰ ਚੱਲਦੇ
ਇੱਧਰ ਲੰਗਰ ਹਾਲ ਚੱਲ ਰਿਹਾ ਜੀ, ਲੰਗਰ ਚੱਲ ਰਿਹਾ। ਇੱਧਰ ਸੇਵਾ
ਮਾਰਨ ਲੱਗ ਗਿਆ।
ਛਕਣਾ ਛਕਣਾ ਪ੍ਰਸਾਦਾ। ਹੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰਦੁਆਰਾ ਜੰਡ ਸਾਹਿਬ ਵਿਖੇ ਮਾਘੀ ਤੋਂ ਬਾਅਦ ਜਿਹੜਾ ਟੂਰਨਾਮੈਂਟ ਹੁੰਦਾ, ਅੱਜ ਰੱਸੀ ਕੱਸੇ ਦਾ ਮੁਕਾਬਲੇ ਕਰਾਏ ਕਰਵਾਏ ਜਾ ਰਹੇ ਆ। ਜੋਰਾਂ ਦੇ ਚੱਲ ਰਿਹਾ ਮੁਕਾਬਲਾ।
ਜਮਾ ਹੀ ਬਹਿ ਗਏ ਯਾਰ, ਹੁਣ ਤਾਂ ਤੁਸੀਂ ਤਾਂ ਜਮਾ ਹੱਦੀ ਟਪਾ ਦੇ। ਇੰਨਾ ਨਹੀਂ ਬੈਠਣਾ ਛਾਤਿਆਂ ਵਾਲੇ, ਜਮਾ ਹੀ ਬਹਿ ਗਏ ਤੁਸੀਂ ਤਾਂ ਬਾਈ। ਬਾਈ ਜੀ ਕਮੇਟੀ ਵੱਲੋਂ ਬੇਨਤੀ ਕਰਾਈ ਹੈ, ਉਹ ਬੈਠੇ ਨੇ ਇਹ ਉਹਨਾਂ ਨੂੰ ਦੂਜੇ ਪਾਸੇ ਦੇ ਰਿਹਾ ਨੇ। ਜਿਹੜੇ ਉਹ ਟੀਮ ਰਹਿੰਦੀ ਆ ਉਹ ਧਿਆਨ ਰੱਖੇ, ਜੇਤੂ ਕਰਾਰ ਦੂਜੀ ਟੀਮ ਨੂੰ ਦਿੱਤਾ ਜਾਊਗਾ, ਕਮੇਟੀ ਦਾ ਫੈਸਲਾ ਹੋਊਗਾ।
ਕਿਹੜੇ ਇਹਨੂੰ ਧੋਣ
ਬਾਈ ਜੀ, ਖੜੇ ਦਾ ਕੰਮ ਨਹੀਂ ਚੱਲਣਾ, ਸਾਰੀ ਰਾਤ ਖੜੇ ਰਹਾਂਗੇ। ਮਾਰੋ ਜ਼ੋਰ ਯਾਰ, ਟੀਮਾਂ ਹਜੇ ਹੋਰ ਮੈਚ ਵੀ ਕਰਾਉਣੇ ਆ। ਸੈਮੀ ਫਾਈਨਲ ਵੀ ਪਿਆ। ਜਲਦੀ ਤੋਂ ਜਲਦੀ ਜ਼ੋਰ ਮਾਰੋ ਕਰਾਂ ਨਵੇੜੋ ਕੰਮ ਨੂੰ। ਲਾਈਟਾਂ ਦਾ ਪ੍ਰਬੰਧ ਨਹੀਂ ਆਪਣੇ ਕੋਲੇ। ਜੇ ਲਾਈਟਾਂ ਦਾ ਪ੍ਰਬੰਧ ਹੁੰਦਾ ਤਾਂ ਸਾਨੂੰ ਹੋਰ ਦੋ ਘੰਟੇ ਦੇ ਦਿੰਦੇ, ਖੁੱਲੇ ਛੱਡ ਦਿੰਦੇ। ਸਾਡਾ ਕਿਹੜਾ ਤੇਲ ਵੱਜਦਾ, ਅਸੀਂ ਤਾਂ ਇੱਥੇ ਮਾੜਾ ਮੋਟਾ ਬੋਲੀ ਜਾਣਾ। ਸੋ ਹੁਣ ਟਾਈਮ ਘੱਟ ਆ, ਥੋੜਾ ਜਿਹਾ ਮਾਰੋ ਜ਼ੋਰ। ਸੋ ਬੇਨਤੀ ਹੈ, ਦਰਸ਼ਕ ਵੀਰਾਂ ਨੇ ਨੇੜੇ ਨਹੀਂ ਜਾਣਾ। ਖਿਡਾਰੀ ਵੀਰਾਂ ਨੂੰ ਬੇਨਤੀ ਹੈ, ਬੈਠਣਾ ਵੀ ਤੇ ਪੱਟ ਤੇ ਰੱਸਾ ਨਹੀਂ ਲਾਉਣਾ। ਜਿਹੜੀ ਟੀਮ ਪੱਟ ਤੇ ਰੱਸਾ ਲਾਊ ਬੈਠੂਗੀ, ਉਹ ਸਕ੍ਰੈਚ ਕਰ ਸਕਦੇ ਆ। ਇਹ ਧਿਆਨ ਰੱਖਣ ਖਿਡਾਰੀ ਵੀਰ। ਸੋ ਬੇਨਤੀ ਹੈ ਕਿ ਮਾਰੋ ਜ਼ੋਰ, ਟੀਮਾਂ ਆਪਣੇ ਕੋਲ ਹੋਰ ਬਹੁਤ ਪਈਆਂ। ਲਾਈਟਾਂ ਦਾ ਪ੍ਰਬੰਧ ਨਹੀਂ, ਪੀਲਾ ਹੋ ਜਾਊਗਾ।
ਹਾਂ, ਸੀਰੇ ਦਾ ਮੁੰਡਾ ਉਹ ਪਹਿਲਾਂ ਖੜੇ ਸੀ।
ਮੁੰਡਾ ਉਹ ਮੁੰਡਾ ਹੋਇਆ ਗਿਆਨੀ ਜਾਨੀ।
ਸਮਾਉ ਦੀ ਟੀਮ ਨੂੰ ਬੇਨਤੀ ਆ, ਬੰਦਾ ਬਾਈ ਜੀ ਤਿੰਨ ਨੰਬਰ ਤੇ ਜਮਾ ਬੈਠਾ ਬਾਈ। ਆਓ ਬਾਈ ਜੀ, ਬੈਠਣਾ ਕੀ ਹੈ? ਸਾਰੇ ਫੁੱਟਬਾਲ ਵਾਲੇ ਬੈਠੇ ਆ ਬਾਈ ਜੀ, ਧਿਆਨ ਦਿਓ। ਆਪਣੇ ਕਮੇਟੀ ਮੈਂਬਰ, ਕਮੇਟੀ ਮੈਂਬਰ ਧਿਆਨ ਦਿਓ। ਸਮਾਉ ਦੀ ਟੀਮ ਜਮਾ ਪਾ ਕੇ ਸਿੱਟਦੀ ਆ ਰੱਸਾ।
ਉਹ ਲੈ ਜਾਣਗੇ, ਖੜੇ ਆ ਨਾ।
ਹੂੰ।
ਜਿਹੜਾ ਬੰਦਾ ਖੜਾ ਯਾਰ ਬਾਈ, ਜ਼ੋਰ ਹੀ ਉਹਦਾ ਤੇਰਾ ਲੈ ਜਾਣਾ ਦੱਬ ਕੇ ਨਾ ਉਹਨਾਂ ਦਾ ਵੀ ਉਹ ਮਗਰ ਲੱਗੇ।
ਆਹ ਬਾਈ ਦਾ ਬਹੁਤ ਜ਼ੋਰ ਲੱਗਿਆ ਵਾ, ਆਹ ਬਾਈ ਦਾ ਬੜਾ ਜ਼ੋਰ ਲੱਗਿਆ, ਤੂੰ ਵੇਖੀ।
ਨਹੀਂ, ਉਦੋਂ ਗਾਂਹ ਬਾਈ ਜ਼ੋਰ ਨਹੀਂ ਲਾਇਆ।
ਹੂੰ।
ਸੰਭਲਦਾ ਸੰਭਲਦਾ ਹੀ।
ਕੱਲਾ ਕੱਲਾ ਖਿਡਾਰੀ ਪੱਬਾਂ ਭਾਰ ਆ।
ਮਾਰੋ ਮਾਰੋ ਮੁੰਡੇ, ਦੋ ਤਾਂ ਖੜ ਗਏ ਯਾਰ। ਦਸ ਕੁ ਤਾਂ ਸਾਰੇ ਜਾਈ ਜਾਂਦੇ ਆ, ਠੰਡ ਹੋ ਗਈ। ਛੋਟਾ ਵੀਰ ਦਾ ਆਪੇ ਤੁਹਾਨੂੰ ਪਤਾ ਜਿਹਾ ਲੱਗਦਾ ਨਹੀਂ, ਦਰਸ਼ਕ ਵੀਰ ਤਾਂ ਕੰਬੀ ਜਾਂਦੇ ਆ। ਸੋ ਬਹਿ ਗਏ, ਸ਼ਾਬਾਸ਼ ਸ਼ਾਬਾਸ਼, ਲੈ ਗਏ ਲੈ ਗਏ, ਸ਼ਾਬਾਸ਼। ਮਾਰੋ ਮੁੰਡੇ ਜ਼ੋਰ, ਮਾਰੋ ਮਾਰੋ, ਸਵਾਲ ਵਾਲੇ ਮਾਰੋ, ਨਹੀਂ ਤਾਂ ਗਏ ਬੈਠੇ ਨਾ ਬੋਲਾ ਜ਼ੋਰ, ਪੱਟ ਤੇ ਰੱਸਾ ਨਾ ਲਾਓ। ਸੋ ਬਹਿ ਗਏ, ਦਿਖਦਾ ਇਹ ਨਾ ਕਰੋ ਬਾਈ ਜੀ, ਸਾਰਾ ਕੁਝ ਤੁਹਾਡਾ ਇੱਕੋ ਜਿਹਾ ਹੈ। ਸੋ ਲੈ ਗਏ ਤੋਂ ਗਾਂ ਮਾਰੋ ਜ਼ੋਰ, ਤੁਸੀਂ ਤੁਸੀਂ ਮਾਰੋ ਬਾਈ ਸਵਾਲ ਵਾਲੇ, ਮਾਰੋ ਸਵਾਲ ਵਾਲੇ ਜ਼ੋਰ ਮਾਰੋ, ਲਾਏ ਲੈ ਗਏ ਨਹੀਂ ਤਾਂ ਥੋੜਾ ਜਿਹਾ ਕੁਛ ਕਰੇਗੀ। ਮਾਰੋ ਜ਼ੋਰ, ਮਾਰੋ ਜ਼ੋਰ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਪਹਿਲਾ ਰਾਉਂਡ ਤੋਤਾਵਾਲ ਦੀ ਟੀਮ ਫੇਰ ਜਿੱਤ ਗਈ ਹੈ।
ਵੇਖੋ ਜੀ ਰੱਸਾ ਕੱਸੀ ਦੀ ਗੇਮ, ਜੰਡ ਸਾਹਿਬ ਚੱਲ ਰਿਹਾ ਰੱਸਾ ਕੱਸੀ।
ਇੱਥੇ ਬੈਠਨੇ ਆ ਤਾਂ ਤੋਂ ਬੈਠ ਕੇ ਦਿੰਦੇ ਆ। ਐ ਰਮਣ ਤਾਂ ਬੈਠਨੇ ਆ।
ਵਾਲਾ ਕਸੇ।
ਪਹਿਲਾਂ ਕੋਈ ਨਹੀਂ ਸੀ ਬਣਾਉਂਦਾ, ਆਪਾਂ ਅੱਗੇ ਸ਼ੁਰੂ।